སུ་ ཨ་མོ་ཁེ་དེ་ སུ་ ཨ་མོ་ཁེ་དེ་ ਹਾਂ ਜੀ ਮਤਲਬ ਕੀ ਕਹਿ ਕੇ ਗਏ ਸੀ ਤੁਹਾਨੂੰ ਕਿਤੇ ਜਾ ਰਹੇ ਹਾਂ ਜੀ ਮੇਰਾ ਨਾਮ ਪਰਮਿੰਦਰ ਕੌਰ ਆ ਵਾਈਫ ਆਫ ਤੇਜਪਾਲ ਸਿੰਘ ਮੇਰੇ ਹਸਬੰਦ ਦਸੰਬਰ ਦੇ ਵਿੱਚ 20 ਦਸੰਬਰ ਨੂੰ ਗਏ ਆ ਜੀ ਠੀਕ ਹੈ THAILAND ਗਏ ਹੋ 10 15 ਦਿਨ ਉਹਨਾਂ ਨੂੰ ਕੁਝ ਕੰਮ ਹੀ ਉਹਨਾਂ ਦੇ ਫਰੈਂਡ ਰਹਿੰਦੇ ਸੀ ਉੱਥੋਂ ਅੱਗੇ 12 ਜਨਵਰੀ ਨੂੰ ਰਸ਼ੀਆ ਗਏ ਮਾਸਕੋ ਸਿਟੀ ਸਿੱਧੇ ਆਰਮੀ ਸਾਡੇ ਕੁਆਟਰ ਚ ਗਏ ਨੇ 16 ਜਨਵਰੀ ਨੂੰ ਉਹਨਾਂ ਨੇ ਆਪਣੇ ਨਾਲ ਕਿਛ ਸ਼ੇਅਰ ਕੀਤੀਆਂ ਉਹ ਪਾ ਕੇ ਰਸ਼ੀਨ ਯੂਨੀਫਾਰਮ ਚ ਆਰਮੀ ਜੁਆਇਨ ਕਰਨ ਤੋਂ ਬਾਅਦ ਤਿੰਨ ਮਹੀਨੇ ਲਗਾਤਾਰ ਗੱਲ ਹੁੰਦੀ ਰਹੀ ਆ 3 ਮਾਰਚ ਨੂੰ ਲਾਸਟ ਟਾਈਮ ਗੱਲ ਹੋਈ 3 ਮਾਰਚ ਨੂੰ ਕਹਿੰਦੇ ਕਿ ਅ판 ਥੋੜੇ ਦਿਨ ਫੋਨ ਬੰਦ ਰਾਹੂਗਾ ਫਰਮ ਹੋ ਸਕਦਾ ਮਹੀਨਾ ਵੀ ਬੰਦ ਰਹਿ ਸਕਦਾ 3 ਮਾਰਚ ਤੋਂ ਬਾਅਦ ਗੱਲ ਨਹੀਂ ਹੋਈ ਇਦਾਂ ਉਹਨਾਂ ਦੇ ਨੌਨ ਦੇ ਵਿੱਚ ਜਿਹੜੇ ਮੁੰਡੇ ਉਹਨਾਂ ਨੇ ਗੱਲ ਹੁੰਦੀ ਉਹ ਛੁੱਟੇ ਦਿਲਾਸੇ ਦਿੰਦੇ ਠੀਕ ਠਾਕ ਆ ਸਭ ਕੁਝ ਠੀਕ ਠਾਕ ਆ ਇਦਾਂ ਮੈਂ ਅੱਗੇ ਅੱਗੇ ਕਿਸੇ ਨੂੰ ਪੁੱਛ ਕਿ ਕਿਸੇ ਨੂੰ ਪੁੱਛ ਇਦਾਂ ਮੈਨੂੰ ਥੋੜਾ ਬਹੁਤ ਪਤਾ ਲੱਗ ਰਿਹਾ ਹੋਵੇ ਤੇ ਬਾਅਦ 9 ਜੂਨ ਨੂੰ ਮੈਨੂੰ ਕਨਫਰਮ ਹੋਇਆ ਕਿ ਉਹਨਾਂ ਦੀ ਡੈਥ ਹੋ ਚੁੱਕੀ ਆ ਉਹਨਾਂ ਨੇ ਕਾਲ ਕੀਤੀ ਆ ਰਸ਼ੀਅਨ ਹੈੱਡ ਕੁਆਟਰ ਤੋਂ ਫੋਨ ਆਇਆ ਇਹਨਾਂ ਨੂੰ ਫੌਜ ਦਾ ਛੌਂਕ ਸੀ ਕਿ ਕਿ ਉਹਦੇ ਜ਼ਬਰਦਸਤੀ ਭਰਤੀ ਕਰਾਇਆ ਗਿਆ ਹਾਂਜੀ ਇਹਨਾਂ ਨੂੰ ਸ਼ੌਂਕ ਸੀ ਇੱਥੇ ਵੀ ਉਹ ਟਰਾਈ ਕਰਦੇ ਰਹਿੰਦੇ ਹੁੰਦੇ ਸੀ ਇਹਨਾਂ ਦੀ ਉਮਰ 29 ਸਾਲ ਹੈ 28 ਸਾਲ ਤੱਕ ਇਹਨਾਂ ਨੇ 3-4 ਮਤਲਬ ਭੜਤੀਆਂ ਵੇਖੀਆਂ ਇੱਥੇ ਆਰਮੀ ਦੇ ਵਿੱਚ ਵੀ ਦੇਖੀਆਂ ਪੁਲਿਸ ਦੇ ਵਿੱਚ ਵੀ ਪਾਸ ਦੇ ਵਿੱਚ ਜਦੋਂ ਮੈਰਿਜ ਚ ਨਾਂ ਨਹੀਂ ਸੀ ਆਉਂਦਾ ਹੁੰਦਾ ਉਹ ਬੜੇ ਦੁਖੀ ਹੁੰਦੇ ਕਿ ਮੈਨੂੰ ਮਤਲਬ ਸਭ ਕੁਝ ਹੋਣ ਤੋਂ ਬਾਅਦ ਮੈਨੂੰ ਜੋਬ ਨਹੀਂ ਮਿਲੀ ਮਿਲਦੀ ਫਿਰ ਉਹਨਾਂ ਦਾ ਥੋੜਾ ਚਕਾ ਹੋ ਗਿਆ ਕਿ ਮੈਂ ਬਾਹਰ ਜਾਵਾਂ ਹੇ ਜੀ ਕੀ ਇਸ ਤਰ੍ਹਾਂ ਕੀ ਸਮਝੋਗੇ ਜੋ ਉਹਨਾਂ ਵਾਪਰੇ ਹਨ ਕਿੰਨਾ ਦੁਖਦਾਈ ਰਖ ਥੱਲੇ ਫਿਰ ਕੀ ਮੰਗ ਕਰਗੇ ਹਾਂਜੀ ਮੇਰੀ ਇਹ ਹੀ ਮੰਗ ਵਾ ਕਿ ਜੇ ਉਹਨਾਂ ਦੀ ਡੈੱਡ ਬੋਡੀ ਹੈਗੀ ਹੈ ਜੇ ਤੇ ਕਨਫਰਮ ਡੈਥ ਹੀ ਕਰ ਡੈਥ ਡੇਟ ਕਨਫਰਮ ਕੀਤੀ ਡੈੱਡ ਬੋਡੀ ਦਾ ਕੁਛ ਨਹੀਂ ਪਤਾ ਜੇ ਡੈੱਡ ਬੋਡੀ ਹੈਗੀ ਆ ਤੇ ਇੰਡੀਆ ਭੇਜੀ ਜਾਵੇ ਇਹ ਕਰੋ ਟੂਰਿਸਟ ਵੀਜ਼ੇ ਤੇ ਗਏ ਸੀ ਹਾਂਜੀ ਉਹ ਕਰੋ ਟੂਰਿਸਟ ਵੀਜ਼ੇ ਤੇ ਗਏ ਸੀ ਤੁਸੀਂ ਰੋਕਿਆ ਨਹੀਂ ਉਹਨਾਂ ਨੂੰ ਰੋਕਦੇ ਸੀ ਇਹਨਾਂ ਦੇ ਬ੍ਰਦਰ ਸੀ 2019 ਦੇ ਵਿੱਚ ਛੋਟੇ ਬ੍ਰਦਰ ਉਹਨਾਂ ਦੀ ਵੀ ਡੈਥ ਹੋ ਗਈ ਫੈਮਿਲੀ ਨਹੀਂ ਸੀ ਇਹ ਚੀਜ਼ ਚਾਹੁੰਦੀ ਕਿ ਬਾਹਰ ਜਾਣ ਪਰ ਇੱਥੇ ਨਾ ਜੌਬ ਮਿਲਣ ਕਰਕੇ ਕਹਿੰਦੇ ਸਾਰੇ ਲੋਕ ਜਾਂਦੀ ਆ ਮੈਂ ਵੀ ਚਲ ਜਾਣਾ ਬਾਹਰ ਫੈਮਿਲੀ ਤੇ ਰੋਕਦੀ ਸੀ ਮੈਂ ਵੀ ਰੋਕਦੀ ਸੀ ਅਸੀਂ ਜਾਣ ਭੇਜਣਾ ਹੀ ਨਹੀਂ ਸਿਚਾਉਂਦੇ ਠੀਕ ਹੈ ਹੋਇਆ ਕਰਿਆ ਥੋੜਾ ਉੱਤਰ ਸਰ ਅਬਿਕੋ ਮੇਰਾ ਨਾਮ ਤੇ ਸਵਿੰਦਰ ਸਿੰਘ ਹੈ ਤੇਜਪਾਲ ਸਿੰਘ ਮੇਰੇ ਭਤੀਜਾ ਸੀਗੇ ਤੋ 20 ਜਨਵਰੀ ਨੂੰ ਇਥੋਂ ਟੂਰਿਸਟ ਵੀਜ਼ੇ ਤੇ ਬਾਹਰ ਗਏ ਸੀਗੇ ਰਸ਼ੀਆ ਤੇ ਫਿਰ ਰਸ਼ੀਆ ਚ ਉਹਨਾਂ ਨੇ ਉੱਥੇ ਜੋ ਆਰਮੀ ਜਿਹੜੀ ਉਹਨਾਂ ਨੇ ਜੁਆਇਨ ਕੀਤੀ ਆਰਮੀ ਜੁਆਇਨ ਕਰਨ ਤੋਂ ਬਾਅਦ ਉਹਨਾਂ ਨੂੰ ਉੱਥੇ ਜਿਹੜਾ ਵਾ ਉਹ ਇਹਨਾਂ ਨੂੰ ਜਨੇ ਵੀ 25 ਦਿਨ ਦਿਨਾਂ ਲ ਟ੍ਰੇਨਿੰਗ ਦਿੱਤੀ ਗਈ ਟ੍ਰੇਨਿੰਗ ਦੇਣ ਤੋਂ ਬਾਅਦ ਉਹਨਾਂ ਨੂੰ ਜਿਹੜਾ ਵਾ ਬਾਰਡਰ ਤੇ ਭੇਜ ਦਿੱਤਾ ਗਿਆ 3 ਮਾਰਚ ਨੂੰ ਉਹ ਬਾਰਡਰ ਤੇ ਗਏ ਆ ਤੇ ਬਾਰਡਰ ਤੇ ਜਾਣ ਤੋਂ ਪਹਿਲਾਂ ਉਹਨਾਂ ਨੇ ਸਾਡੇ ਨਾਲ ਫੋਨ ਤੇ ਕੰਟੈਕਟ ਕੀਤਾ ਇਹ ਕਹਿਣ ਲੱਗੇ ਕਿ ਮੈਂ ਹੁਣ ਤੁਹਾਡੇ ਨਾਲ ਗੱਲਬਾਤ ਨਹੀਂ ਹੋ ਸਕਦੀ ਕਿਉਂਕਿ ਮੈਂ ਹੁਣ ਬਾਰਡਰ ਜਾ ਰਿਹਾ ਹਾਂ ਤੇ ਮੈਰੀ ਜਿਹੜੀ ਆ ਡਿਊਟੀ ਬਾਰਡਰ ਤੇ ਲਾ ਦਿੱਤੀ ਹੈ ਹੁਣ ਬਾਰਡਰ ਚੱਲੇ ਸੀ ਜੰਗ ਦੇ ਮੈਦਾਨ ਵਿੱਚ ਹੈ ਉੱਥੇ ਜੰਗ ਹੈ ਅਸੀਂ ਉਹਨੂੰ ਫਿਰ ਉਸ ਤੋਂ ਬਾਅਦ ਸਾਡੀ ਕੋਈ ਕਾਲ ਨਹੀਂ ਹੋਈ ਅਸੀਂ ਵੇਟ ਕਰਦੇ ਰਹੇ 12 ਮਾਰਚ ਨੂੰ ਉਹਦੇ ਕੁਝ ਸਾਥੀ ਕੋਲੋਂ ਦੋਸਤ ਕੋਲੋਂ ਪਤਾ ਲੱਗਾ ਕਿ ਉਹਦੀ ਡੈਥ ਹੋ ਗਈ ਹੈ ਅਸੀਂ 12 ਮਾਰਚ ਤੱਕ ਵੇਟ ਕਰ ਕੱਲ ਸਾਨੂੰ 9 9 ਤਰੀਕ ਨੂੰ ਪਤਾ ਲੱਗਾ ਸਾਣੂ ਉਹਦੇ ਦੋਸਤ ਨੂੰ ਪਤਾ ਲੱਗਾ ਕਿ 12 ਮਾਰਚ ਨੂੰ ਉਹਦੀ ਡੈਥ ਹੋ ਚੁੱਕੀ ਹੈ। ਪਰ ਸਰ ਜਦੋਂ ਉਹ ਫੌਜ 'ਚ ਗਿਆ ਤੁਸੀਂ ਰੋਕਿਆ ਨਹੀਂ ਉਹਨੂੰ? ਸਰ ਉਹਨੂੰ ਰੋਕਿਆ ਸੀਗਾ ਪਰ ਉਹਨਾਂ ਨੇ ਕਿਹਾ ਕਿ ਮੇਰਾ ਇੱਕ ਜਨੂਨ ਹੈ ਮਨ ਦੇ ਵਿੱਚ ਕਿ ਮੈਂ ਸ਼ਹੀਦ ਹੋਣਾ ਚਾਹੁੰਦਾ। ਉਹ ਕਹਿੰਦਾ ਮੈਂ ਇੰਡੀਅਨ ਆਰਮੀ 'ਚ ਤੇ ਨਹੀਂ ਹੋ ਸਕਿਆ। ਮੇਰਾ ਜਨੂਨ ਹੈ ਕਿਤੇ ਬਾਹਰ ਜਾ ਕੇ ਸ਼ਹੀਦੀ ਪ੍ਰਾਪਤੀ ਕਰ ਲਵਾਂ। ਜੀ। ਤੇ ਇੱਥੇ ਫੌਜ 'ਚ ਟਰਾਈ ਕੀਤਾ ਸੀ ਉਹਨੇ? ਹਾਂ ਜੀ ਇੱਥੇ ਆਰਮੀ ਟਰਾਈ ਕੀਤਾ ਤੇ ਪੁਲਿਸ ਸੀ ਜੀ ਢਿੱਲੀਵੇ ਪੁਲਿਸ ਸੀ ਜੀ ਵਰਤੀ ਸੀਗੇ। ਦੇਲੀ ਵਿੱਚ ਪੁਲਿਸ ਚੀਜ਼ ਹੈ ਜੀ ਤੇ ਸਰ ਇਹ ਕੀ ਜਦੋਂ ਤੁਸੀਂ ਉਹਨਾਂ ਨੇ ਕੀਤਾ ਰੋਕਿਆ ਨਹੀਂ ਉਹਨਾਂ ਨੂੰ ਉੱਥੇ ਰੋਕੀ ਗੱਲਬਾਤ ਕੀ ਕਰਦੇ ਨਹੀਂ ਉਹਨਾਂ ਨੂੰ ਮੰਨਣਾ ਵੀ ਕੀਤਾ ਸੀ ਪਰ ਉਹਦਾ ਮਨ ਹੀ ਇੱਦਾਂ ਬਣ ਗਿਆ ਸੀ ਕਿ ਮੈਂ ਇੱਕ ਚੀਦੀ ਹੀ ਪ੍ਰਾਪਤ ਕਰਨੀ ਉਹਨਾਂ ਨੇ ਜੁਆਇਨ ਕੀਤਾ ਸੀ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਨੇ 20 ਜਨਵਰੀ ਦੇ ਵਿੱਚ 250 ਗਏ ਆ 12 ਸੌਰੀ 12 ਜੇ 12 ਜਨਵਰੀ ਨੂੰ ਗਏ ਆ ਤੇ ਦੋ ਚਾਰ ਦਿਨ ਬਾਅਦ ਉਹਨਾਂ ਨੇ ਸੋ ਜੁਆਇਨ ਕਰ ਲਿਆ ਕੀ ਸਰ ਉੱਥੇ ਹੋਰ ਵੀ ਪੰਜਾਬੀ ਨੌਜਵਾਨ ਆ ਗਏ ਉਹਨਾਂ ਦੇ ਹਾਂਜੀ ਉੱਥੇ ਬਹੁਤ ਸਾਰੇ ਆਪਣੇ ਪੰਜਾਬੀ ਨੌਜਵਾਨ ਆ ਗਏ ਤੁਹਾਨੂੰ ਕਿਦੋਂ ਪਤਾ ਲੱਗਾ ਤੇ ਕਿਸ ਤਰੀਕੇ ਨਾਲ ਸਾਨੂੰ 9 ਤਰੀਕ ਨੂੰ ਪਤਾ ਲੱਗਾ ਕੋਈ ਕਿਸ ਨੇ ਸੁਣਾਇਆ ਸੀ ਉੱਥੋਂ ਜਾਂ ਤੁਸੀਂ ਸੰਪਰਕ ਅਸੀਂ ਸੰਪਰਕ ਕੀਤਾ ਕਿਉਂਕਿ ਸਾਡੇ 2 ਮਹੀਨੇ ਹੋ ਗਏ ਸਾਡੇ ਕੋਈ ਗੱਲਬਾਤ ਨਹੀਂ ਹੁੰਦੀ ਤੇ ਕੰਟੈਕਟ ਨਹੀਂ ਹੁੰਦਾ ਪਿਆ ਜੀ ਤਾਂ ਹੁਣ ਤੁਸੀਂ ਅਮ੍ਰਿਤਿਕ ਦੇ ਕੀ ਆ ਰਹੀ ਹੈ ਭਾਰਤ ਜਾਂ ਕੀ ਮੰਗ ਮੰਗ ਤਾਂ ਅਸੀਂ ਇਹ ਕਰਦੇ ਕਿ ਜੇਕਰ ਉਹਨਾਂ ਕੋਲ ਹੈ ਦੇ ਤਾਂ ਸਾਨੂੰ ਵਾਪਸ ਦਿੱਤੀ ਜਾਵੇ ਇੰਨੇ ਤੇ ਪਰਿਵਾਰ ਨੂੰ ਜਿਹੜੀ ਸਹੂਲਤ ਹੈ ਉਹ ਦਿੱਤੀ ਜਾਵੇ ਪਰਿਵਾਰ ਨੂੰ ਬੱਚਿਆਂ ਨੂੰ ਕੋਈ ਮੇਰਾ ਬ੍ਰਦਰ ਹੈ ਉਹ ਵੀ ਬਜ਼ੁਰਗ ਨੇ ਉਹਨਾਂ ਕੋਲ ਇੱਕ ਛੋਟੀ ਕਰਿਆਨੇ ਦੀ ਦੁਕਾਨ ਹੈ ਮੇਰੇ ਭਾਬੀ ਜੀ ਉਹ ਵੀ ਬਜ਼ੁਰਗ ਨੇ ਮੇਰੇ ਫਾਦਰ ਸਾਹਿਬ ਨੇ ਉਹ ਵੀ ਬਜ਼ੁਰਗ ਨੇ ਜਿਹੜੀ ਸਾਡੀ ਹੁਣ ਬੋਟੀ ਹੈ ਨਾ ਉਹ ਸਾਡੀ ਆ ਉਹਦੇ ਕੋਈ ਵੀ ਉਹਨੂੰ ਸਹਾਰਾ ਚਾਹੀਦਾ ਸਾਨੂੰ ਕੋਈ ਕਾਰੋਬਾਰ ਉਹਨੂੰ ਸੈਂਟਰ ਸਰਕਾਰ ਗਵਰਨਮੈਂਟ ਪੰਜਾਬ ਸਰਕਾਰ ਵੱਲੋਂ ਵੀ ਮੰਗਿਆ ਕਿ ਉਹਨੂੰ ਕੋਈ ਜੌਬ ਦਿੱਤੀ ਜਾਵੇ ਇੱਥੇ ਇੱਥੇ ਕੀ ਕਾਰੋਬਾਰ ਕਰਦੇ ਸੀ ਇੱਥੇ ਦੱਸਿਆ ਸੀ ਕਿ ਦਿੱਲੀ ਵਿੱਚ ਪੁਲਿਸ ਸੀਗਾ ਅੱਛਾ ਤੇ ਇੱਥੇ ਉਹਨਾਂ ਦੀ ਵਾਈਫ ਹੋਰ ਕਿ ਪਰਿਵਾਰ ਚ ਕੌਣ-ਕੌਣ ਆ ਪਰਿਵਾਰ ਚ ਮੇਰੇ ਬ੍ਰਦਰ ਨੇ ਮੇਰੀ ਭਾਬੀ ਜੀ ਹੈ ਮੇਰੇ ਫਾਦਰ ਸਾਹਿਬ ਨੇ ਜੀ ਉਹ ਮੈਰਿਡ ਸੀ ਹਾਂਜੀ ਮੈਰਿਡ ਦੋ ਬੱਚੇ ਨੇ ਇੱਕ ਲੜਕਾ ਗੁਰ ਤੇਜ ਸੋਰੀ ਵਰਨ ਅਰਮਾਨਦੀਪ ਸਿੰਘ ਆ ਉਹ ਲੜਕਾ 6 ਸਾਲ ਦਾ ਲੜਕੀ ਜਿਹੜੀ ਆ 3 ਸਾਲ ਦੀ ਆ ਇਸ ਸਮੇਂ ਲੋ ਕਿੰਨਾ ਵੱਡਾ ਨੁਕਸਾਨ ਆ ਜੀ ਬਹੁਤ ਸਾਰਾ ਵੱਡਾ ਪਰਿਵਾਰ ਨੂੰ ਤਾਂ ਬਹੁਤ ਸਾਰਾ ਵੱਡਾ ਨੁਕਸਾਨ ਹੈ ਕਿਉਂਕਿ ਪਹਿਲਾਂ ਛੋਟਾ ਬ੍ਰਦਰ ਸੀ ਉਹ ਵੀ ਡੈਥ ਹੋ ਗਈ ਆ ਤੇ ਹੁਣ ਇਹਦੇ ਵੀ ਉਹਦੇ ਅਟੈਕ ਆਇਆ ਸੀ ਉਹ ਛੋਟਾ ਸੀ ਟ੍ਰੇਨ ਨਾਲ ਜਦੋਂ ਲੜਾਈ ਲੱਗੀ ਸੀ ਉਹ ਦੋ ਜਿਹੜੇ ਧਰਤੀ ਖੁੱਲੀ ਸੀ ਉਹਦੇ ਚ ਜਾ ਕੇ ਜੁਆਇਨ ਹੋਏ ਆ ਜਾਂ ਪਹਿਲਾਂ ਤੋਂ ਪੱਕੇ ਸੀ ਨਹੀਂ ਨਹੀਂ ਉਹਦੇ ਚ ਜੁਆਇਨ ਹੋਏ ਆ ਮੇਰੇ ਜੁਆਇਨ ਕਿਉਂ ਹੋਇਆ ਕਰੋ ਟੂਰਿਸਟ ਵੀਜ਼ਾ ਦੇ ਕੇ ਹਾਂਜੀ ਕਰੋ ਟੂਰਿਸਟ ਪਰ ਉਧਰ ਜਾ ਕੇ ਜੁਆਇਨ ਹੋ ਗਏ ਅੱਛਾ ਤੇਨੂੰ ਪਤਾ ਸੀ ਕਰੋ ਮੰਨ ਕੇ ਗਏ ਸੀ ਕਿ ਆਪਾਂ ਜੁਆਇਨ ਹੋਣਾ ਉੱਥੇ ਹਾਂਜੀ ਕਰੋ ਮੰਨ ਕੇ ਗਏ ਕਿ ਮੈਂ ਸਿੱਧੀ ਹੀ ਪ੍ਰਾਪਤ ਕਰਨਾ ਚਾਹੁੰਦਾ ਕੋਈ ਪਹਿਲਾਂ ਕਿਸੇ ਹੋਰ ਕੰਟਰੀ ਗਏ ਆ ਪਹਿਲੇ ਬਹੁਤ ਸਾਰੀਆਂ ਕੰਟਰੀ ਚ ਰਹਿ ਕੇ ਵੀ ਆਏ ਆ ਕੀ ਕਰਦੇ ਰਹੇ ਉੱਥੇ ਉੱਥੇ ਪਹਿਲੇ ਸਾਈਪ੍ਰਸ ਚ ਰਹੀ ਸੀ ਹੂੰ ਉੱਥੇ ਸਾਈਪ੍ਰਸ ਚ ਵੀ ਐ ਆਪਣਾ ਉਹ ਕਾਰੋਬਾਰੀ ਕਰਦੇ ਸੀ ਕੋਈ ਛੋਟੇ ਮੋਟੇ ਕੰਮ ਹੀ ਆ